ਇਸ ਵੇਲੇ ਅਸੀਂ ਬਹਿਰਾਮਪੁਰ ਦੇ ਨੇੜੇ ਤੇ ਪਸਿਆਲ ਦੇ ਬਿਲਕੁਲ ਕੋਠੇ ਮਜੀਠੀ ਦੇ ਵਿਚਕਾਰ, ਜਿੱਥੇ ਰੋਡ ਦੇ ਉੱਤੇ ਕਰੀਬ 3-3 ਫੁੱਟ ਪਾਣੀ ਹੈ ਤੇ ਸਾਡੀ ਗੱਡੀ ਵੀ ਇੱਥੇ ਰੁਕ ਗਈ ਹੈ। ਸੋ ਬਹੁਤ ਜ਼ਿਆਦਾ ਪਾਣੀ ਹੈ ਬਹਿਰਾਮਪੁਰ ਦੇ ਆਸੇ-ਪਾਸੇ। ਤੁਸੀਂ ਆਸੇ-ਪਾਸੇ ਦੇਖ ਰਹੇ ਹੋ ਕਿ ਚਾਰੇ ਪਾਸੇ ਜਿਹੜਾ ਉਹ ਪਾਣੀ ਪਾਣੀ ਹੈ। ਸੋ ਬਹੁਤ ਦਰਦਨਾਕ ਮੰਜ਼ਰ ਆ ਜਿਹੜਾ ਇਹ ਕੁਦਰਤ ਦਾ ਇੱਥੇ ਹੋਇਆ ਕਿ ਚਾਰੇ ਪਾਸੇ ਇੱਥੇ ਪਾਣੀ ਪਾਣੀ। ਆਪਾਂ ਸੱਜੇ ਪਾਸੇ ਵੀ ਝਾਤੀ ਮਾਰੀਏ ਤਾਂ ਬਿਲਕੁਲ ਪਾਣੀ ਹੈ ਜਿਹੜਾ ਬਹਿਰਾਮਪੁਰ ਤੋਂ ਜਿਹੜਾ ਬਿਲਕੁਲ ਗੁਰਦਾਸਪੁਰ ਵਾਲੇ ਪਾਸੇ ਨੂੰ ਰੋਡ ਦੇ ਉੱਤੇ ਅਸੀਂ ਦੇਖ ਰਹੇ ਹਾਂ। ਸੋ ਮੈਂ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਕੁਦਰਤੀ ਆਫਤ ਤੋਂ ਬਚਣ ਲਈ ਆਪਣੇ ਆਪਣੇ ਘਰਾਂ ਦੇ ਵਿੱਚ ਬਿਲਕੁਲ ਸੇਫ ਰਹੋ। ਜੇਕਰ ਘਰਾਂ ਦੇ ਵਿੱਚ ਪਾਣੀ ਆ ਗਿਆ ਤਾਂ ਆਸ-ਪਾਸ ਕਿਤੇ ਉੱਚੀ ਜਗ੍ਹਾ ਦੇ ਉੱਤੇ ਨਿਕਲਣ ਦੀ ਕੋਸ਼ਿਸ਼ ਕਰੋ, ਤਾਂ ਜੋ ਇਸ ਕੁਦਰਤੀ ਆਫਤ ਤੋਂ ਜਿਹੜਾ ਨਾ ਇਹ ਵੱਧ ਤੋਂ ਵੱਧ ਆਪਣਾ ਬਚਾਇਆ ਜਾ ਸਕੇ।